ਸਾਡੀ ਜ਼ਿੰਦਗੀ ਆ ਭੁਕਾਨੇ ਵਰਗੀ ਆ। ਵੇਖ ਲਓ, ਜਿੰਨੀ ਦੇਰ ਤੱਕ ਇਹਦੇ 'ਚ ਗੈਸ ਸੀ, ਉਨੀ ਦੇਰ ਪੂਰਾ ਉੱਡਦਾ ਸੀਗਾ, ਆਜ਼ਾਦ ਸੀਗਾ, ਹੱਥੋਂ ਛੁੱਟ ਛੁੱਟ ਭੱਜਦਾ ਸੀ। ਅੱਜ ਜਦੋਂ ਬਸ ਅੰਤਾਂ 'ਤੇ ਆ ਗਿਆ ਵਿਚਾਰਾ, ਹੁਣ ਬਸ ਥੱਲੇ ਨੂੰ ਥੱਲੇ ਨੂੰ ਗਿਰਦਾ ਜਾ ਰਿਹਾ। ਬਸ ਜੀਵਨ ਵੀ ਕੁਝ ਐਸਾ ਹੀ ਆ, ਸਮਝੋ ਨਾ ਜੀ। ਜਦੋਂ ਮਹਾਰਾਜ ਦਾ ਗਿਆਨ, ਗੁਰੂ ਦੀ ਮੱਤ ਆਵੇ, ਬੰਦਾ ਉਦੋਂ ਆਜ਼ਾਦ ਹੋ ਜਾਂਦਾ, ਬੰਦ ਖਲਾਸੀ ਭਾਣੇ ਹੋਏ, ਉਦੋਂ ਉਡਾਰੀਆਂ ਮਾਰਦਾ। ਅਤੇ ਜਦੋਂ ਗੁਰੂ ਦਾ ਗਿਆਨ ਛੱਡ ਦਈਏ ਅਸੀਂ, ਫਿਰ ਇੱਦਾਂ ਹੀ ਦੀਨ ਇਮਾਨ ਡੋਲਦਾ, ਜਿਵੇਂ ਗੰਗੂ ਦਾ ਹੋਇਆ। ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਗੁਰੂ ਸਾਹਿਬ ਕੋਲ ਬੈਠੇ ਰਹੀਏ ਰਹੀਏ ਜ਼ਿਆਦਾ ਟਾਈਮ। ਮੰਨਿਆ ਗਿਆ ਨਾ ਵੀ ਗੰਗੂ ਬਹੁਤ ਟਾਈਮ ਰਿਹਾ ਰਸੋਈਆ। ਚਲੋ ਜੇ ਰਿਹਾ ਵੀ ਆ, ਪਰ ਚੇਤਾ ਰੱਖਿਓ ਫਿਰ ਰਹਿਣ ਨਾਲ ਅਤੇ ਮੰਨਣ ਨਾਲ ਕਿੰਨਾ ਫਰਕ ਪੈਂਦਾ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।